ਜੇ ਹੱਥ ਪੈਰ ਤੋੜਨੇ ਨੇ ਤਾਂ 800 ਰੁਪਇਆ ਲੱਗੂਗਾ। ਕਿ ਕਿਸੇ ਨੂੰ ਜਾਨੋਂ ਮਾਰਨ ਦੀ ਕੀਮਤ ਉਸ ਬਦਮਾਸ਼ ਨੇ 2000 ਰੁਪਏ ਲਿਖੀ ਹੈ। ਪੰਜਾਬ ਪੁਲਿਸ ਨੂੰ ਹੱਥਾਂ ਪੈਰਾਂ ਦੀ ਪੈ ਗਈ ਹੈ ਬਦਮਾਸ਼ ਦੇ ਵੱਲੋਂ, ਜੋ ਸ਼ਰੇਆਮ ਇਹ ਕਹਿ ਰਿਹਾ ਕਿ ਇੰਨੇ ਪੈਸੇ ਦਿਓ ਤੇ ਬੰਦੇ ਕੁੱਟ ਦਾਂਗੇ, ਇੰਨੇ ਪੈਸੇ ਦਿਓ ਤੇ ਧਮਕਾ ਦਾਂਗੇ, ਤੇ ਇੰਨੇ ਪੈਸੇ ਦਿਓ ਕਿਸੇ ਬੰਦੇ ਨੂੰ ਜਾਨੋਂ ਵੀ ਮਾਰ ਦਾਂਗੇ। ਬਾਜ਼ਾਰਾਂ ਦੇ ਵਿੱਚ ਤੁਸੀਂ ਇਸ਼ਤਿਹਾਰ ਤਾਂ ਬਹੁਤ ਸਾਰੇ ਲੱਗੇ ਵੇਖੇ ਹੋਣੇ ਤੇ ਉਹਨਾਂ ਇਸ਼ਤਿਹਾਰਾਂ ਦੇ ਵਿੱਚ ਜੋ ਲਿਖਿਆ ਹੁੰਦਾ ਉਹਨਾਂ ਨਾਲ ਤਾਂ ਤੁਸੀਂ ਬਖੂਬੀ ਜਾਣੂ ਹੋਵੋਗੇ ਕਿ ਉਹ ਇਸ਼ਤਿਹਾਰ ਕਿਸੇ ਨਾ ਕਿਸੇ ਚੀਜ਼ ਨੂੰ ਵੇਚਣ ਦੇ ਲਈ ਬਣਾਏ ਜਾਂਦੇ ਨੇ। ਪਰ ਸੋਸ਼ਲ ਮੀਡੀਆ ਤੇ ਇੱਕ ਇਸ਼ਤਿਹਾਰ ਜਿਹੜਾ ਉਹ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਬੰਦੇ ਕੁੱਟਣ ਲਈ ਸੰਪਰਕ ਕੀਤਾ ਜਾਵੇ ਲਿਖਿਆ ਹੋਇਆ। ਜੀ ਹਾਂ, ਹੁਣ ਬੰਦੇ ਕੁੱਟਣ ਲਈ ਵੀ ਲੋਕਾਂ ਨੇ ਇਸ਼ਤਿਹਾਰ ਛਪਾ ਲਏ ਨੇ, ਆਪਣੀ ਪੂਰੇ ਤਰੀਕੇ ਦੇ ਨਾਲ ਪਬਲਿਸਿਟੀ ਕਰ ਰਹੇ ਨੇ। ਜੀ ਹਾਂ, ਭੋਲੂ ਬਦਮਾਸ਼ ਨਾਮ ਦਾ ਇਹ ਬਦਮਾਸ਼ ਹੈ ਜਿਸ ਤੇ ਆਪਣਾ ਇਸ਼ਤਿਹਾਰ ਛਪਵਾਇਆ, ਜਿਸ ਦੇ ਵਿੱਚ ਉਸਨੇ ਲਿਖਿਆ ਕਿ ਭੋਲੂ ਬਦਮਾਸ਼ ਬੰਦੇ ਕੁੱਟਣ ਲਈ ਸੰਪਰਕ ਕੀਤਾ ਜਾਵੇ, ਤੇ ਜਿਸ ਦੇ ਵਿੱਚ ਉਹਨਾਂ ਨੇ ਅਲੱਗ-ਅਲੱਗ ਰੇਟ ਵੀ ਲਿਖੇ ਨੇ ਤੇ ਉਹਨਾਂ ਲਿਖਿਆ ਕਿ ਜੇ ਬੰਦੇ ਧਮਕਾਉਣੇ ਨੇ ਤਾਂ 500 ਰੁਪਇਆ ਲੱਗੂਗਾ ਤੇ ਜੇ ਹੱਥ ਪੈਰ ਤੋੜਨੇ ਨੇ ਤਾਂ 800 ਰੁਪਇਆ ਲੱਗੂਗਾ। ਤੇ ਕਿਸੇ ਨੂੰ ਜਾਨੋਂ ਮਾਰਨ ਦੀ ਕੀਮਤ ਸੁਣ ਕੇ ਤਾਂ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਕਿਸੇ ਨੂੰ ਜਾਨੋਂ ਮਾਰਨ ਦੀ ਕੀਮਤ ਉਸ ਬਦਮਾਸ਼ ਨੇ 2000 ਰੁਪਏ ਲਿਖੀ ਹੈ। ਤੇ ਤੁਹਾਨੂੰ ਦੱਸ ਦਈਏ ਕਿ ਇਹ ਇਸ਼ਤਿਹਾਰ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ ਹੈ ਤੇ ਜਿਸ ਤੋਂ ਬਾਅਦ ਪੰਜਾਬ ਪੁਲਿਸ ਨੂੰ ਹੱਥਾਂ ਪੈਰਾਂ ਦੀ ਪੈ ਗਈ ਹੈ ਤੇ ਇਸ ਇਸ਼ਤਿਹਾਰ ਤੋਂ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਤੇ ਵੀ ਕਾਫੀ ਜ਼ਿਆਦਾ ਸਵਾਲ ਖੜੇ ਹੋ ਰਹੇ ਨੇ। ਪੰਜਾਬ ਦੇ ਵਿੱਚ ਜਿੱਥੇ ਆਏ ਦਿਨ ਅਜਿਹੀਆਂ ਖਬਰਾਂ ਵਾਇਰਲ ਹੋ ਰਹੀਆਂ ਨੇ ਕਿ ਕਿਤੇ ਗੋਲੀ ਚੱਲ ਜਾਂਦੀ ਹੈ ਤੇ ਦੁਕਾਨ ਦੇ ਵਿੱਚ ਵੜ ਕੇ ਜਿਹੜੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ, ਬਹੁਤ ਸਾਰੀਆਂ ਅਜਿਹੀਆਂ ਖਬਰਾਂ ਨੇ ਉਹ ਵਾਇਰਲ ਹੁੰਦੀਆਂ ਨੇ ਤੇ ਉਸ ਸਭ ਦੇ ਵਿਚਕਾਰ ਸੋਸ਼ਲ ਮੀਡੀਆ ਤੇ ਇਹ ਇਸ਼ਤਿਹਾਰ ਵਾਇਰਲ ਹੋ ਰਿਹਾ, ਜਿਸ ਦੇ ਵਿੱਚ ਸ਼ਰੇਆਮ ਇਸ ਚੀਜ਼ ਦੀ ਪਬਲਿਸਿਟੀ ਕੀਤੀ ਜਾ ਰਹੀ ਹੈ, ਆਪਣਾ ਇਸ਼ਤਿਹਾਰ ਛਪਾਇਆ ਗਿਆ ਹੈ ਇਸ ਬਦਮਾਸ਼ ਦੇ ਵੱਲੋਂ, ਜੋ ਸ਼ਰੇਆਮ ਇਹ ਕਹਿ ਰਿਹਾ ਕਿ ਇੰਨੇ ਪੈਸੇ ਦਿਓ ਤੇ ਬੰਦੇ ਕੁੱਟ ਦਾਂਗੇ, ਇੰਨੇ ਪੈਸੇ ਦਿਓ ਤੇ ਧਮਕਾ ਦਾਂਗੇ, ਤੇ ਇੰਨੇ ਪੈਸੇ ਦਿਓ ਕਿਸੇ ਬੰਦੇ ਨੂੰ ਜਾਨੋਂ ਵੀ ਮਾਰ ਦਾਂਗੇ। ਤੇ ਤੁਹਾਨੂੰ ਦੱਸ ਦਈਏ ਕਿ ਇਹ ਮਾਮਲਾ Faridkot ਤੋਂ ਸਾਹਮਣੇ ਆਇਆ, ਜਿੱਥੇ ਮੁੱਖ ਮੰਤਰੀ ਦੀ ਆਮਦ ਤੋਂ ਪਹਿਲਾਂ ਹੀ ਇਹ ਪੋਸਟ ਕਾਫੀ ਵਾਇਰਲ ਹੁੰਦੀ ਹੈ, ਜਿਸ ਤੋਂ ਬਾਅਦ ਪੰਜਾਬ ਪੁਲਿਸ ਕਾਫੀ ਜ਼ਿਆਦਾ ਪਰੇਸ਼ਾਨ ਹੈ।
ਸਰ, ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਵਿੱਚ ਇੱਕ ਵਿਅਕਤੀ ਵੱਲੋਂ ਇੱਕ ਰੇਟ ਲਿਸਟ ਜਾਰੀ ਕੀਤੀ ਗਈ ਹੈ ਬੰਦਾ ਕੁੱਟਣ ਤੋਂ ਲੈ ਕੇ ਬੰਦਾ ਮਾਰਨ ਤੱਕ। ਸਰ, ਉਸ ਨੂੰ ਲੈ ਕੇ ਪੁਲਿਸ ਕਿਸ ਤਰ੍ਹਾਂ ਦੀ ਕਾਰਵਾਈ ਕਰ?
ਵੀ ਜੀ, ਉਹ ਸਾਡੇ ਉਹ ਧਿਆਨ ਦੇ ਵਿੱਚ ਆ ਗਈ ਹੈ ਵੀਡੀਓ। ਵੀਡੀਓ ਵੀ ਵੇਖ ਲਈ ਹੈ ਮੈਂ। ਅਸੀਂ ਟੈਕਨੀਕਲ ਸੈੱਲ ਦੀ ਮਦਦ ਨਾਲ ਉਹ ਬੰਦੇ ਨੂੰ ਟਰੇਸ ਕਰਕੇ ਜਲਦੀ ਤੋਂ ਜਲਦੀ ਬਣਦੀ ਕਾਰਵਾਈ ਕਰਾਂਗੇ ਜੀ।
ਸਰ, ਪਤਾ ਲੱਗਿਆ ਕਿ ਇਹ ਵਿਅਕਤੀ ਕੌਣ ਹੈ ਜਾਂ ਕਿੱਥੋਂ ਦਾ ਰਹਿਣ ਵਾਲਾ ਹੈ?
ਇਹ ਸਾਦਿਕ ਦਾ ਪਤਾ ਲੱਗਿਆ ਸਾਨੂੰ, ਸਾਦਿਕ ਏਰੀਏ ਦਾ ਰਹਿਣ ਵਾਲਾ ਹੈ ਤੇ ਇਹਦੀ ਇੱਥੇ ਇੰਸਟਾਗ੍ਰਾਮ ਤਸਦੀਕ ਕਰ ਲਈ ਤੇ ਅਸੀਂ ਇਹਨੂੰ ਫੜ ਕੇ ਤੇ ਜਲਦੀ ਤੋਂ ਜਲਦੀ ਪਰਚਾ ਦਰਜ ਕਰਕੇ ਇਹਦੇ ਖਿਲਾਫ ਬਣਦੀ ਕਾਰਵਾਈ ਕਰਾਂਗੇ।
ਸਰ, ਜਿਸ ਤਰ੍ਹਾਂ ਇਸ ਤਰ੍ਹਾਂ ਦੀਆਂ ਪੋਸਟਾਂ ਪਾ ਕੇ ਜਵਾਕਾਂ ਵੱਲੋਂ ਜਾਂ ਕੀ ਕੀ ਸ਼ਰਾਰਤੀ ਅਨਸਰਾਂ ਵੱਲੋਂ ਮਾਹੌਲ ਨੂੰ ਖਰਾਬ ਕੀਤਾ ਜਾ ਰਿਹਾ ਹੈ, ਉਸ ਨੂੰ ਲੈ ਕੇ ਕਿਸ ਤਰ੍ਹਾਂ ਦੀ ਮਤਲਬ ਸਖਤੀ ਵਰਤੀ ਜਾਵੇ?
ਉਹਦੇ ਵਿੱਚ ਇਹ ਸੀਗਾ ਜੀ, ਪਹਿਲਾਂ ਇੱਕ ਦੋ ਵੀਡੀਓ ਵਾਇਰਲ ਹੋਈਆਂ ਸੀਗੀਆਂ। ਅਸੀਂ ਪਹਿਲਾਂ ਪਰਚਾ ਰਜਿਸਟਰ ਕੀਤਾ ਸਦਰ ਥਾਣੇ ਦੇ ਵਿੱਚ, 63 ਨੰਬਰ FIR ਦਰਜ ਹੋਈ ਹੈ। ਜਿਹੜੇ ਬੰਦੇ ਨੇ ਵੀਡੀਓ ਵਾਇਰਲ ਕੀਤੀਆਂ ਸੀਗੀਆਂ, ਇਹਨਾਂ ਦੇ ਖਿਲਾਫ ਵੀ ਪਰਚਾ ਦਰਜ ਕਰਕੇ ਬਣਦੀ ਕਾਰਵਾਈ ਕਰਾਂਗੇ। ਇਹੋ ਜਿਹੇ ਕਿਸੇ ਵੀ ਸ਼ਰਾਰਤੀ ਅਨਸਰ ਨੂੰ ਕੰਨ ਨਹੀਂ ਚੁੱਕਣ ਦੇਵਾਂਗੇ।